ਵਾਹ ਭਈ ਵਾਹ, ਹੋ ਗਈ ਸਰਦਾਰਨੀ ਤਿਆਰ?
ਲੈ ਜੱਟਾ, ਜੇ ਅੱਜ ਵੀ ਤਿਆਰ ਨਹੀਂ ਹੋਣਾ ਤੇ ਹੋਣਾ ਕਦੋਂ ਆ? ਮੇਰੇ ਪੁੱਤ ਦਾ ਵਿਆਹ ਵਾ।
ਤੇ ਪਿੰਦਰ ਦਾ ਹੁਣ ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਚਿਰ ਨੂੰ ਹੁੰਦਾ ਤਿਆਰ?
ਬਸ ਸਾਰੀ ਤਿਆਰੀ ਹੋ ਗਈ ਆ, ਪੱਗ ਪੁੱਗ ਵੱਜ ਗਈ ਆ, ਪੈਂਟ ਕੋਟ ਪਾਉਣ ਡਿਆ ਵਾ।
ਅੱਛਾ।
ਹਾਂਜੀ।
ਕੁੜੀ ਨੂੰ ਕਹ ਛੇਤੀ ਛੇਤੀ ਉਹਨੂੰ ਸਿਹਰਾ ਬੰਨ, ਉਹ ਅਗਲਾ ਮੁੜ ਕੇ ਡੀਕਣਾ ਵਾ, ਮੈਂ ਕੀ ਜਵਾਬ ਦਊਂਗਾ ਜਾ ਕੇ? ਮੈਂ ਬਰਾਤ ਲੇਟ ਨਹੀਂ ਖੜਨੀ।
ਲੈ ਸਰਦਾਰਾ, ਜੇ ਦਸ ਮਿੰਟ ਵੱਧ ਵੀ ਲੱਗ ਜਾਣਗੇ ਤੇ ਫਿਰ ਕੀ ਆ? ਆਹ ਟਾਈਮ ਲਿਆਉਂਦਿਆਂ ਤੇ ਕਈ ਚਿਰ ਹੋ ਗਿਆ ਸੀ।
ਉਹ ਮੇਰੀ ਗੱਲ ਸੁਣ, ਆ ਮੁੜ ਕੇ ਤੈਨੂੰ ਪਤਾ ਫੋਟੋਆਂ ਕਰਾਉਂਦੇ ਸਾਰੀ ਦਿਹਾੜੀ ਲੰਘ ਜਾਂਦੀ ਹੁੰਦੀ ਵਿਆਹਾਂ ਦੇ ਵਿੱਚ, ਠੀਕ ਆ ਕਿ ਨਹੀਂ?
ਉਹ ਚੱਲ।
ਜੇ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਪਣੇ ਘਰ ਤੇ ਆਉਣ ਵਾਲੇ ਬਣਾਂਗੇ।
ਉਹ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ, ਬਸ ਤੁਸੀਂ ਐ ਠੰਡੇ ਜਿਹੇ ਰਹੋ ਬਸ, ਕੋਈ ਗੱਲ ਨਹੀਂ।
ਉਹ ਮੈਂ ਠੰਡਾ ਹੀ ਆ।
ਹਾਂ, ਤੇ ਬਾਕੀ ਪੈਸੇ ਪੂਸੇ ਲੈ ਲਏ ਜੇ?
ਪੈਸੇ ਆ ਵਿੱਚ ਪਾ ਲਏ ਆ।
ਹਾਂ।
ਜਿੰਨੇ ਚਾਹੀਦੇ ਵਾਧੂ ਆ।
ਕਿੰਨੇ? ਵੱਧ ਲੈ ਲਿਓ, ਹੁਣ ਅੱਜ ਉੱਥੇ ਲਾਗੀ ਲੁੱਗੀ ਵੀ ਹੋਣੀ ਨੇ।
ਉਹ ਬਥੇਰੇ ਆ ਬਾਈ, ਵਾਧੂ ਆ ਜਿੰਨੇ ਚਾਹੀਦੇ ਆ।
ਹਾਂ।
ਹੋਰ ਦੱਸ, ਇਹ ਗੱਲ ਦੀ ਤੰਗੀ ਨਹੀਂ।
ਚਲੋ ਚਲੋ, ਬਾਕੀ ਸਾਰੇ ਰਿਸ਼ਤੇਦਾਰਾਂ ਨੂੰ ਕਹਿਣਾ ਸੀ ਉੱਥੇ ਟਾਈਮ ਨਾਲ ਪਹੁੰਚ ਜਿਓ।
ਬਾਕੀ ਆ ਮੇਰੇ ਮੋਬਾਈਲ 'ਚ ਬਥੇਰੇ ਪਏ ਆ। ਸਾਰੇ ਕਹਿੰਦੇ ਵੀ ਅਸੀਂ ਟਾਈਮ ਨਾਲ ਪਹੁੰਚ ਜਾਂਗੇ, ਤੂੰ ਫਿਕਰ ਨਾ ਕਰ, ਬਸ ਤੁਸੀਂ ਤੁਰੋ ਟਾਈਮ ਨਾਲ ਤੇ ਮੁੰਡੇ ਨੂੰ ਕੱਢ।
ਚਲੋ ਫਿਰ। ਬਸ ਮੈਂ ਲੱਗੀ ਆ, ਥੋੜਾ ਜਿਹਾ ਮੇਰਾ ਟਾਈਮ ਲੱਗਣਾ ਮਾੜਾ ਜਿਹਾ।
ਉਹ ਨਾ ਇਹਨਾਂ ਦੀ ਤਿਆਰੀ ਨਹੀਂ, ਉਹ ਮੁੜ ਕੇ ਕੁੜੀ ਵੀ ਅੰਦਰ ਤਿਆਰ ਹੋਈ ਜਾਂਦੀ ਆ, ਉਹਨੂੰ ਮੈਂ ਕਿਹਾ ਛੇਤੀ ਆ।
ਉਹ ਕੋਈ ਗੱਲ ਨਹੀਂ, ਕੁੜੀ ਵਿਚਾਰੀ ਨੇ ਕਿੰਨੇ ਚਿਰਾਂ ਦੀ ਕਹਿਣੀ ਮੇਰੇ ਵੀਰ ਦਾ ਵਿਆਹ ਵਾ, ਤੇ ਹੁਣ ਉਹ ਕਿੱਦਾਂ ਲੱਥੀ ਪਿੱਥੀ ਚੱਲ ਜੇ।
ਛੇਤੀ ਛੇਤੀ ਬੰਨੋ ਸਿਹਰਾ ਤੇ ਤੁਰੀਏ।
ਚਲੋ ਚਲੋ ਚਲੋ, ਕੋਈ ਗੱਲ ਨਹੀਂ, ਬਸ ਆ ਥੋੜਾ ਮੇਰਾ ਟਾਈਮ ਲੱਗਣਾ।
ਮੈਂ ਵੇਖ ਲਾਂ ਬਾਹਰ, ਮੈਨੂੰ ਲੱਗਦਾ ਸੱਭਿਆਚਾਰ ਵਾਲੇ ਆ ਗਏ ਆ।
ਚਲੋ ਚਲੋ, ਠੀਕ ਹੈ, ਠੀਕ ਹੈ। ਮੈਂ ਇਹ ਤਾਂ ਐਵੇਂ ਕਾਹਲੇ ਪਈ ਜਾਂਦੇ ਨੇ, ਕਦੋਂ ਦੀ ਡਈ ਹਾਂ ਉਡੀਕਣ ਕਿ ਮੇਰੇ ਮੁੰਡੇ ਦਾ ਵਿਆਹ ਰੀਝ ਚਾਅ ਦੇ ਨਾਲ ਕਰਨਾ, ਤੇ ਕਾਹਲੇ ਹੀ ਪਈ ਜਾਂਦੇ, ਬਸ ਕਾਹਲੇ ਹੀ ਪਈ ਜਾਂਦੇ। ਚਲੋ।
ਲੈ ਵੀ ਪਿੰਦਰ ਸਿਆਂ, ਅੱਜ ਤੂੰ ਹੀ ਸਾਡੇ ਵਾਲੀ ਕਲਾਸ 'ਚ ਸ਼ਾਮਲ ਹੋ ਚੱਲਿਆ ਵਾਂ।
ਸਹੀ ਗੱਲ ਆ।
ਵੇਖ ਭਾਈ ਆ ਤੇ ਹੁਣੇ ਪੈਣਾ ਸੀ। ਹਾਂ,
ਬਥੇਰਾ ਚਿਰ ਮੌਜਾਂ ਮਾਰ ਲਈਆਂ ਨੇ, ਕਦੀ ਸ਼ਹਿਰ ਚਲ ਗਏ ਆ, ਕਦੀ ਮੇਲਾ ਵੇਖਣ ਚਲ ਗਏ ਆ। ਸਹੀ ਗੱਲ।
ਕੋਈ ਨਹੀਂ ਕੋਈ ਨਹੀਂ, ਲੱਗ ਜਾਣਾ ਪਤਾ ਹੁਣ ਭਈਆ।
ਠੀਕ ਆ।
ਲੈ ਨੀ ਮੈਂ ਸਦਕੇ ਜਾਵਾਂ ਨੀ ਮੇਰੇ ਕਿਹੜਾ ਪੁੱਤ ਨੂੰ ਨਜ਼ਰ ਨਾ ਲੱਗ ਜੇ।
ਉਹ ਲਵ,
ਹਾਂਜੀ ਹਾਂਜੀ,
ਨੀ ਕਿੰਨਾ ਸੋਹਣਾ ਲੱਗਣ ਡਿਆ,
ਉਹ ਇਹ ਤੇ ਮੂੰਹ ਹੀ ਚੁੰਮੀ ਜਾਂਦੀ ਉਹਦਾ ਮੱਥਾ ਹੀ। ਉਹ ਆਪਾਂ ਤੁਰਨਾ ਵੀ ਆ।
ਕਿੰਨਾ ਸੋਹਣਾ ਲੱਗਣ ਡਿਆ ਮੇਰਾ ਪੁੱਤ, ਬੜਾ ਹੀ ਸੋਹਣਾ ਪੁੱਤ ਲੱਗਦਾ।
ਵੇਖੋ ਜੀ ਹੁਣ ਮੇਨ ਬੰਦਾ ਤੁਰੇਗਾ ਤੇ ਤਾਜ਼ੀ ਆ।
ਉਹ ਡੈਡੀ ਕਾਹਲੀ ਨਾ ਪਿਆ ਕਰੋ, ਤੁਹਾਨੂੰ ਪਤਾ।
ਨਜ਼ਰ ਨਾ ਲੱਗ ਜੇ ਮੇਰੇ ਪੁੱਤ।
ਉਹ ਯਾਰ ਅਗਲਿਆਂ ਡੀਕਣਾ ਵੀ ਆ।
ਉਹ ਟੀਕਣਾ ਤੇ ਹੈਗਾ, ਅੱਜ ਦਾ ਦਿਨ ਤੁਹਾਨੂੰ ਪਤਾ ਟਾਈਮ ਬਦੋ ਬਦੀ ਲੱਗ ਜਾਂਦਾ।
ਹੋਰ ਵੀ ਤਿਆਰੀ ਹੁਣ ਕੀ ਰਹਿ ਗਿਆ ਵਾ?
ਨਹੀਂ ਹੋ ਗਏ ਕੋਈ ਨਹੀਂ ਠੀਕ।
ਬਸ ਤਿਆਰੀ।
ਗੁਰਲੀਨ ਬੇਟਾ ਇੱਧਰ ਆ, ਵੇਖ ਵੀਰ ਤੇਰਾ ਕਿੱਡਾ ਸੋਹਣਾ ਲੱਗਣ ਡਿਆ ਈ।
ਹਾਂਜੀ ਮੰਮੀ।
ਪੁੱਤ ਲਾ ਇਹਨੂੰ ਸਿਹਰਾ ਆਪਣੇ ਭਰਾ ਨੂੰ।
ਦੱਸ ਤਾਂ
ਟੌਰ ਕਿ ਨਹੀਂ?
ਬੜਾ ਅੱਜ ਮੇਰੇ ਵੀਰ ਦਾ ਵੱਖਰਾ ਹੀ ਟੌਰ ਆ।
ਮਾਂ ਮਰ ਜੇ ਕਿਤੇ, ਕਿਤੇ ਨਜ਼ਰ ਨਾ ਲੱਗ ਜੇ ਮੇਰੇ ਪੁੱਤ।
ਗੁਰਲੀਨ ਲਿਆਓ, ਲਾਓ ਤੇਰੇ ਵੀਰ ਨੂੰ ਤੇ ਚਲੋ ਕਰੋ ਤਿਆਰ।
ਚਲੋ ਵੀਰ ਪਾਓ।
ਹਾਂ
ਚਲੋ ਆਓ ਇਹ ਕੁਰਸੀ ਬਹੁ ਉੱਥੇ।
ਚਲੋ ਫਿਰ ਪਿੰਦਰ ਯਾਰ।
ਆਜੋ ਆਜੋ, ਡੈਡੀ ਬੜੇ ਛੇਤੀ ਗੁੱਸੇ ਹੁੰਦੇ ਜੇ।
ਹੋਰ ਪਿੰਦਰਾ, ਬਾਕੀ ਠੀਕ ਆ ਨਾ?
ਉਹ ਠੀਕ ਆ, ਠੀਕ ਆ।
ਘਬਰਾਈ ਨਾ।
ਲੈ ਘਬਰਾਉਣਾ ਕਿਹੜੀ ਗੱਲਾਂ ਦਾ ਦੱਸ।
ਉਹ ਲੈ ਸਨੀ, ਆ ਵੀ ਗੱਲ ਪੁੱਛਣ ਵਾਲੀ ਆ ਤਾਂ।
ਨਹੀਂ ਨਹੀਂ, ਕਈ ਵਾਰੀ ਹੋ ਜਾਂਦਾ ਵਾ ਨਾ ਬੰਦੇ ਨੂੰ।
ਉਹ ਨਹੀਂ ਨਹੀਂ, ਓਏ ਬਾਹਰੋਂ ਨਾ ਰੁੱਸਾ, ਅੰਦਰੋਂ ਖੁਸ਼ ਹੈ ਤੂੰ ਜਾਣਦੇ। ਇਹ ਦਿਨ ਦੀ ਤੇ ਸਾਰਿਆਂ ਨੂੰ ਸਾਰਿਆਂ ਨੂੰ ਉਡੀਕ ਹੁੰਦੀ ਆ।
ਇਹ ਇਹ ਗੱਲ ਸਹੀ ਆ ਵੈਸੇ ਪਿੰਦਰਾ, ਇਹ ਗੱਲ ਸਹੀ ਹੈ।
ਆ ਲਾਓ ਹੁਣ ਕੱਢੋ।
ਆ ਫੜਿਓ ਤੁਸੀਂ। ਪਿੰਦਰ ਅੱਗੋਂ ਮੜ ਜਾ ਦੱਸੀ ਵੇਖੀ ਸਵਾਰਾ ਹੀ ਹੈ ਨਾ।
ਪਿੰਦਰ ਦੱਸਦੀ ਵੀ ਠੀਕ ਆ ਨਾ, ਜ਼ਿਆਦਾ ਅੱਖਾਂ ਦੇ ਹੋਏ ਨਾ ਥੱਲੇ।
ਠੀਕ ਆ, ਠੀਕ ਆ। ਨਹੀਂ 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 ਨਹੀਂ, ਠੀਕ ਆ।
ਭਾਬੀ ਜੀ ਸੇਬ ਤੇ ਪੈਨ ਦੇਣੇ ਸੀ।
ਵਾਲ ਪਿੱਛੋਂ ਵਾਲਾ ਨਹੀਂ ਕਰਕੇ।
ਭਾਬੀ ਜੀ ਹਾਰ ਫੜਾਇਓ ਮੈਨੂੰ।
ਹਾਂਜੀ। ਆ ਲਓ।
ਸੰਮੀ ਛੇਤੀ ਥੋੜਾ ਹੱਥ ਮਾਰ ਲਈ, ਡੈਡੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ, ਗਰਮ ਹੋਣ ਦੇ ਅੱਗੇ।
ਹਾਂਜੀ। ਨਹੀਂ ਨਹੀਂ, ਹੋ ਗਿਆ ਬਸ ਕੇ। ਬਸ ਬਸ ਚਲੀਏ।
ਮੰਮੀ ਲਿਆਓ ਕੁਛ ਮੂੰਹ ਮਿੱਠਾ ਕਰਾਉਣ ਲਈ।
ਆਹੋ।
ਲੈ ਮੇਰੀ ਧੀ, ਆਪਣੇ ਦੇਵ ਦਾ ਮੂੰਹ ਮਿੱਠਾ ਕਰਾ ਹੈ
ਮੰਮੀ ਵੀਰ ਕਿੱਡਾ ਸੋਹਣਾ ਲੱਗਣ ਡਿਆ ਵਾ।
ਆ ਮਾੜਾ ਤਾਂ ਕਰਦੇ ਹੁਣ।
ਤੇ ਫਿਰ ਵੀਰ ਕਹਿੰਦਾ ਹੈ ਕਿੱਡਾ ਸੋਹਣਾ ਮੇਰਾ ਪੁੱਤ ਲੱਗਣ ਡਿਆ ਅੱਜ।
ਲੈ ਪਿੰਦਰ।
ਖਾ ਲਾ ਸਾਰੀ।
ਵਾਹਿਗੁਰੂ ਵਾਹਿਗੁਰੂ, ਮੇਰੇ ਪੁੱਤ ਨੂੰ ਕਿਤੇ ਨਜ਼ਰ ਨਾ ਲੱਗ ਜੇ।
ਬਸ ਬਸ ਬਹੁਤ।
ਹੈ ਕਿੱਡਾ ਸੋਹਣਾ ਨੀ ਹੀਰਾ ਹੀ ਲੱਗਣ ਡਿਆ, ਕਿਤੇ ਏਡਾ ਸੋਹਣਾ ਲੱਗਣ ਡਿਆ ਮੇਰਾ ਬਾਊ
ਉਹ ਨਹੀਂ ਮੰਮੀ, ਲੱਗਦੀ ਕਿਤੇ ਵੀ।
ਇਹਦੇ ਉੱਪਰ ਵੀ ਅਹ, ਲਾ ਦਿੰਦੇ ਹਨਾ।
ਕਿਤੇ।
ਮੈਂ ਕਿਹਾ ਨਾ ਉਹ ਕੱਲੇ ਤਿਆਰ ਹੀ ਨਾ ਕਰੀ ਜਾਓ, ਕੁਝ ਦੇ ਦੂ ਦਵੋ।
ਓਏ ਅੱਜ ਤੇ ਅੱਜ ਤੇ ਇੱਧਰ
ਆਹੋ
ਹਾਂ,
ਧਿਆਨ ਛੱਡ ਦੇ, ਅੱਜ ਵੀ ਭਾਈਏ ਦੀ ਜੇਬ ਵੱਲ ਧਿਆਨ ਆ।
ਉਹ ਨਹੀਂ ਨਹੀਂ,
ਤੇਰੇ ਕੋਲ ਭਾਈਆ ਤਾਂ ਦੋ ਚਾਹੀਦੇ ਇਹੋ ਜਿਹੇ ਨੋਟ ਆਉਣੇ।
ਹੂੰ
ਮੇਰੇ ਭਰਾ ਨਾਲ ਨੋਟ ਚੰਗੇ ਆ।
ਚਲੋ।
ਤੂੰ ਵੀ ਕਰ ਲਾ ਜੇਬ ਢਿੱਲੀ।
ਨਹੀਂ, ਮੈਂ ਤਾਂ ਕਰ ਲੈਣਾ ਤੇ ਮੈਂ ਕਿਹਾ ਚੱਲ ਹਲੇ ਤੇ ਬੜਾ ਲੰਬਾ ਵਾ ਕੰਮ, ਕੰਮ
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ
ਕਿ ਡੈਡੀ ਕੋਲ ਲੈ ਕੇ ਆਉਣੇ ਆ?
ਸੁਣ ਕੋਲ ਆੜਿਆ ਤੂੰ। ਨਹੀਂ ਨਹੀਂ, ਹੈਗੇ ਹੀ
ਨਹੀਂ।
ਵੀਰ ਜੀ ਵੇਖ ਲਓ, ਵੀਰ ਹੁਣੇ ਨੀ ਬਖਸ਼ਣ ਡਿਆ
ਪੈਸੇ ਮੇਰੇ ਕੋਲ।
ਆਹ
ਨਹੀਂ ਨਹੀਂ, ਪੈਸੇ ਤੇ ਲਾ,
ਨੂੰ, ਭਾਬੀ ਆਇਆ ਕੀ ਬਖਸ਼ਣਾ ਹੁਣ ਨਾ।
ਮੇਰੀ ਗੱਲ
ਤੂੰ ਵੀ ਫੜਾ ਦੇ।
ਆ ਤੇ ਆ ਨਾ ਮਜ਼ਾ।
ਲੈ ਭਰਾ।
ਉਹ ਤੁਸੀਂ ਫੋਟੋਆਂ ਹੀ ਕਰਾਈ ਜਾਓਗੇ, ਟਾਈਮ ਵੱਲ ਵੀ ਵੇਖਿਆ ਕਰੋ ਥੋੜਾ ਬਹੁਤਾ।
ਵਾਹ ਡੈਡੀ, ਚਲੋ
ਡੈਡੀ ਮਾਂ
ਅਗਲੇ ਕਹਿਣਾ ਵੀ ਸਾਰੇ ਨਿਆਣੇ ਇਹਨਾਂ ਦੀ ਘੱਟ ਕੋਈ ਸਿਆਣਾ ਨਹੀਂ।
ਹੋ ਗਿਆ, ਹੋ ਗਿਆ, ਹੋ ਗਿਆ, ਬਸ ਕੰਮ ਸਾਰਾ ਤਿਆਰ ਹੋ ਗਿਆ ਸਾਰੇ।
ਮਾਂ ਤੇ ਡੈਡੀ ਜੀ ਇਹ ਦੇਣ ਆਇਆ ਵਾ।
ਉਹ ਫੋਟੋ ਉਹਦੀ ਗੱਲ ਠੀਕ ਆ, ਪਰ ਸਮੇਂ ਦੀ ਵੀ ਕਦਰ ਕਰਨੀ ਪੈਂਦੀ ਹੈ। ਲੋ ਜਾ ਹੁਣ ਖਿਚਾ ਲਾ ਫੋਟੋ।
ਕੱਢ ਲਿਆ ਸੰਦੂਕ ਵਿੱਚੋਂ ਲਾਲ ਫੁਲਕਾਰੀ, ਅਜੀਜੇ ਨਾਲ ਜਿਹੜੀ ਕਦੇ ਬੇਬੇ ਨੇ ਸੰਗਾਰੀ। ਜੇਬ ਵਿੱਚੋਂ ਕੱਢ ਲਿਆ ਤੂੰ ਲੱਖ ਕੁ ਰੁਪਈਆ ਦਾ, ਤੇ ਵਿਆਹ ਵਿੱਚ ਪੈਂਦਾ ਵੇਖੀ ਗਿੱਧਾ ਮਲਵਈਆਂ ਦਾ, ਤੇ ਵਿਆਹ ਵਿੱਚ ਪੈਂਦਾ ਵੇਖੀ ਗਿੱਧਾ ਮਲਵਈਆਂ ਦਾ। ਕਰ ਲਈ ਵਿਆਹ ਦੀ ਫੁੱਲ ਤਿਆਰੀ, ਕੀ ਤਿਆਰੀ ਦੇ ਕਿਹੜੇ ਵੀ ਇੱਕੀ ਸੂਟ ਵਰੀ ਦੇ ਢੋਲੇ ਮਾਤ ਦੇ ਗਹਿਣੇ ਵੀ ਚੜ ਗਈ ਜੰਜ ਜਿਸੇ ਪਿੰਡ ਤੋਂ। ਮੇਰੇ ਇੱਥੇ ਲੈਣੇ ਆ ਸਾਡੇ ਵੀਰੇ ਦਾ। ਢੋਲਕ ਸੁੰਟਾ ਲੈ ਕੇ ਸਾਰੇ ਵਿਆਹ ਵਾਲੇ ਕਰ ਵਰਗੇ ਕਿ ਮੈਨੂੰ ਕਹਿੰਦੇ ਬੋਲੀ ਪਾ ਦੇ। ਬੱਲੇ ਸਰਾ ਮੰਗ ਪਾਉਣ ਦੇ ਕਰਕੇ ਇਹ ਚਲ ਪੁੜਿਆਂ ਦੇ। ਰੋਜ਼ ਰੋਜ਼ ਨਹੀਂ ਕਰਦੇ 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 ਚਲ ਪੁੜਿਆਂ ਦੇ। ਉਹ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ। ਦੀ ਦੁੱਲਾ ਸਾਹਿਬ ਦੀ ਫੈਮਿਲੀ ਨੂੰ ਲੱਖ ਲੱਖ ਮੁਬਾਰਕਾਂ ਜੀ, ਆਏ ਹੋਏ ਰਿਸ਼ਤੇਦਾਰਾਂ ਨੂੰ ਲੱਖ ਲੱਖ ਮੁਬਾਰਕਾਂ। ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਵੀਰ ਦਾ ਵਿਆਹ ਸਾਨੂੰ।
ਤੋਰ ਸੁਣ ਬਾਲੇ ਨੇ ਵੀ ਪੂਰੀ ਕੱਢ ਲਈ ਆ।
ਪਾ ਸ਼ਰਨ ਪੁੱਤ ਸੁਰਮਾ।
ਲੱਗੀ ਹੋਣੀ ਪਾਉਣ। ਠਾਂ ਹੋ ਜਾ ਮਾਸਾ।
ਭਾਬੀ ਭਾਬੀ ਮਧਰੀ ਹੈ।
ਤੇ ਤੂੰ ਹੀ ਠਾਂ ਹੋ ਜਾ।
ਵੇਖੋ ਆਖਣਾ ਕਦੇ ਕੱਢ ਦਿਓ।
ਨਹੀਂ ਨਿਕਲਦੀਆਂ ਤੇਰੀਆਂ ਅੱਖਾਂ। ਚੱਲ ਲਾਗ ਦੇ ਮੇਰਾ ਹੁਣ।
ਲਾਗ ਉਹ ਵੇਖੋ।
ਆ ਵੇਖ ਮੇਰੀ ਧੀ ਵੀ।
ਉਹ ਪ੍ਰਾਹੁਣਿਆ,
ਹਾਂਜੀ।
ਬਸ ਇਹੋ ਹੀ।
ਉਹ ਤੂੰ ਵਿਚੋਲਾ ਵਾ, ਮੁੜ ਕੇ ਤੈਨੂੰ ਗੱਲਾਂ ਹੋਣੀਆਂ ਅੱਗੋਂ।
ਲੈ
ਡੈਡੀ ਹੁਣ ਇਹਨਾਂ ਦੇ ਘਰ ਵਿਆਹ ਲੱਭਣੀ ਛੇਤੀ ਫੇਰ ਹੀ ਆ ਨਾ, ਇਹ ਨਹੀਂ ਮੰਨਦੇ ਕਿਸੇ ਦੇ।
ਤੋਰ ਲੈ ਇਹਨਾਂ ਨੂੰ।
ਕੋਈ ਗੱਲ ਨਹੀਂ ਡੈਡੀ, ਇਹ ਸਦਾ ਦਿਨ ਨਹੀਂ ਆਉਂਦੇ, ਮਾਂ ਤੇ ਲਏ ਆ ਦਿਨ ਸੁੱਖ।
ਤੇ ਸੁਰਮਾ ਸੁਰਮਾ ਤਾਂ ਉਹਨੇ ਪਾਤਾ ਵਾ, ਪੁੱਤ ਤੂੰ ਵੀ ਵਾਗਾ ਵੂਗਾ ਗੁੰਦਲਾ ਜਿਹੜੀਆਂ ਗੁੰਦਣੀਆਂ।
ਡੈਡੀ ਇਹਨਾਂ ਦੀ ਤਾਂ ਤੁਹਾਨੂੰ ਪਤਾ ਹੀ ਆ, ਬੀਬੀਆਂ ਨੇ ਨਹੀਂ ਛੇਤੀ ਆਉਂਦਾ, ਜਾਂ ਦਬਕਾ ਮਾਰੋ।
ਉਹ ਮੈਂ ਕਹਿੰਦਾ ਦਾਬਾ ਮਾਰਨਾ ਵਾ, ਤੁਸੀਂ ਵਿਚੋਲੇ ਜੇ, ਤੁਹਾਨੂੰ ਤੁਹਾਨੂੰ ਮੁੜ ਕੇ ਅਗਲਿਆਂ ਕਹਿਣਾ।
ਚਲੋ ਆਓ, ਜਲਦੀ ਕਰੋ ਕਰੋ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੱਟ ਕੇ ਲਿਆਂਦੀਆਂ ਮੁੰਦੀਆਂ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੱਟ ਕੇ ਲਿਆਂਦੀਆਂ ਮੁੰਦੀਆਂ। ਤੇ ਅੱਜ ਦਿਨ ਸਗਨਾਂ ਦਾ, ਭੈਣਾਂ ਨੇ ਵਾਗਾਂ ਗੁੰਦੀਆਂ ਪਈ। ਅੱਜ ਦਿਨ ਸਗਨਾਂ ਦਾ, ਭੈਣਾਂ ਨੇ ਵਾਗਾਂ ਗੁੰਦੀਆਂ ਪਈ। ਅੱਜ ਦਿਨ ਸਗਨਾਂ ਦਾ, ਭੈਣਾਂ ਨੇ ਵਾਗਾਂ ਗੁੰਦੀਆਂ ਪਈ। ਅੱਜ ਦਿਨ ਸਗਨਾਂ ਦਾ।
ਗੱਲ ਚ ਪਾ ਲਾ ਗੱਲ ਚ।
ਤੇ ਬੋਲ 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 ਜੇ ਤੂੰ ਹੌਲੀ ਹੌਲੀ।
ਉਹ ਪਿੰਦਰ ਪੁੱਤ ਆ ਜਾਓਗਾ, ਬਹਿ ਜਾਓ। ਮਾਂ ਤੇਰੀ ਕਿੱਥੇ ਆ? ਉਹ ਕੁੜੀ ਨੂੰ ਤੇ ਪ੍ਰਾਹੁਣੇ ਨੂੰ ਕਹ ਇੱਥੇ ਆ ਜਾਓ, ਮੁੜ ਕੇ ਉਹ ਨਾ ਕਿਤੇ ਪ੍ਰਾਹੁਣੇ ਰੁੱਸ ਜੇ।
ਆਹ ਸਹੀ ਗੱਲ ਹੈ।
ਆ ਜਾਓ, ਆ ਜਾਓ, ਬਹਿ ਜਾਓ।
ਪਹਿਲਾਂ ਅੱਗੇ ਹੋ ਜਾ। ਮੈਂ ਤਾਂ ਕਹਿੰਦੀ ਹੁਣ ਦੂਜੀ ਗੱਡੀ 'ਚ ਬਹਿ ਜਾਂਦੀ।
ਮੈਂ ਮੰਮੀ ਕਿਉਂ ਦੂਜੀ ਗੱਡੀ 'ਚ ਬਹਿਵਾਂ? ਮੈਂ ਵੀ ਇੱਥੇ ਬਹਿ ਕੇ ਜਾਣਾ ਵਾ।
ਉਹ ਨਹੀਂ ਨਹੀਂ, ਇਹ ਚ ਹੈਗੀ ਜਗ੍ਹਾ, ਇਹ ਚ ਭਾਲਣਾ ਇਹਨਾਂ ਨੂੰ ਦੋਵਾਂ ਨੂੰ।
ਚਲੋ ਕੋਈ ਨੀ, ਕੋਈ ਨੀ, ਬੈਠੋ ਬੈਠੋ ਬੈਠੋ।
ਦੋਵੇਂ ਜੀ ਇਹ ਚ ਬਹਿਣਗੇ। ਦੱਸ, ਭੈਣ ਭਣਵਈਆ ਦੇ ਨਾਲ ਚਾਹੀਦੇ ਆ।
ਚੱਲ ਬਹਿ।
ਉਹ ਨਹੀਂ ਡੈਡੀ, ਮੈਂ ਪੀਲੀ ਗੱਡੀ ਚੱਲ ਜਾਣਾ।
ਉਹ ਨਹੀਂ ਨਹੀਂ, ਪ੍ਰਾਹੁਣੇ ਆ ਜਾ ਤੂੰ, ਹੈਗਾ ਥਾਂ, ਤੇਰੀ ਮਾਂ ਨੇ ਬਹਿ ਜਾਣਾ ਵਾ, ਪੰਜੇ ਜਾਣੇ ਆ ਅਸੀਂ।
ਉਹ ਕੋਈ ਗੱਲ ਨਹੀਂ, ਪਹੁੰਚਣਾ ਹੀ ਆ।
ਹਾਂਜੀ।
ਆਹੋ ਚਲੋ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਕੀ ਹਾਲ? ਹਾਂਜੀ, ਵਧੀਆ ਵਧੀਆ।
ਹੈਨੀ ਬੇਇੱਜ਼ਤੀ ਕਰਕੇ ਰੱਖ ਦਿੱਤੀ ਆ। ਕੀ ਪਾਏ ਸੱਸ ਸਹੁਰੇ ਨੂੰ?
ਕੋਈ ਗੱਲ ਨਹੀਂ, ਚੁੱਪ ਕਰ ਜਾਓ, ਘਰ ਜਾ ਕੇ ਦੱਸੂਗੀ, ਇੱਥੇ ਨਾ ਬੋਲੋ ਕੁਛ ਵੀ। ਤਾਈ
ਹਾਂ, ਤੇਰਾ ਬੋਲ ਸਾਡੀ ਬੇਇੱਜ਼ਤੀ ਕਰਾਤੀ ਆ।
ਉਹ ਵੇਖਣ ਡੇ ਆ, ਚੁੱਪ ਕਰ ਜਾਓ, ਐਵੇਂ ਡੇ। ਅਮਨ, ਉਰੇ ਆ ਪੁੱਤ, ਮਿਲਣੀ ਕਰ ਜਾ ਕੇ, ਆ ਸਮਾਨ ਮੈਨੂੰ ਫੜਾ।
ਹੈਲੋ।
ਲਿਆ, ਚੱਲ।
ਉੱਧਰ ਗੱਲ ਸੁਣ ਮੇਰੀ, ਆ ਬੇਇੱਜ਼ਤੀ ਕਰਾ ਕੇ ਸਾਡੀ ਰੱਖ ਦਿੱਤੀ ਆ। ਤੈਨੂੰ ਨੀ ਪਤਾ ਸ਼ਰੀਕਾ ਸਾਡਾ ਜੁੱਤੀਆਂ ਮਾਰੇਗਾ ਸਾਨੂੰ।
ਮੰਮੀ, ਮੈਨੂੰ ਤਾਂ ਆਪ ਨਹੀਂ ਪਤਾ ਵੀ ਉਹਨਾਂ ਕੱਖ ਪਾਉਣਾ ਹੈ ਨਹੀਂ ਆ। ਆ ਜਿਹੜੀ ਮਾਤਾ ਨਾ, ਇਹਦੀ ਤਾਂ ਖੁੰਬ ਮੈਂ ਭੰਨੂਗੀ ਜੇ ਵਿਆਹ ਹੋ ਲੈਂਦੇ ਕਰੀ।
ਹੱਦ ਹੋ ਗਈ ਇਹਨਾਂ ਵਾਲੀ। ਮੈਨੂੰ ਇੰਨੀ ਸ਼ਰਮ ਆਉਣ ਡਈ ਆ, ਤਾਈਆਂ ਚਾਚੀਆਂ ਕੀ ਕਹਿਣਗੀਆਂ ਜਾ ਕੇ? ਨਾਲੇ ਰਹਿੰਦਾ ਖੁੰਦਾ ਜਵਾਈ, ਉਹ ਕੀ ਸੋਚੇਗਾ? ਤੈਨੂੰ ਗੱਲਾਂ ਨਾ ਕਰੇਗਾ ਜਾ ਕੇ।
ਮੰਮੀ ਰਹਿਣ ਦੇ, ਮਿਲਣੀ ਕਾਹਦੀ ਕਰਨ ਦੇ ਆ? ਇੱਕ ਹਾਰ ਹੀ ਪੰਜਾਂ ਪੰਜਾਂ ਰੁਪਈਆਂ ਵਾਲੇ ਪਾਉਂਦੇ ਆ, ਉਹਨਾਂ ਕਿਹੜੇ ਕੜੇ ਪਾਉਣੇ ਸੀ? ਇਹਨਾਂ ਨਾਲੋਂ ਅਸੀਂ ਓਦਾਂ ਹੀ ਚੰਗੇ ਆ।
ਪਾਉਣੇ ਆ। ਹੱਦ ਹੋ ਗਈ ਆ ਅੜੀਏ, ਪੈਲੀ ਬੰਨਾ ਸਾਡਾ, ਘਰ ਬਾਰ ਸਾਡਾ, ਚੰਗਾ ਭਲਾ ਮੁੰਡਾ ਸਾਡਾ ਵਧੀਆ, ਕੋਈ ਨਸ਼ਾ ਨਹੀਂ, ਕੋਈ ਪਾਣੀ ਨਹੀਂ, ਤੇ ਹੈ ਕੋਈ ਹੱਦ ਕਰ ਛੱਡੀ ਆ। ਆਹ ਜਿਹੜੀ ਕੁੜਮਣੀ ਆ, ਇਹਨੂੰ ਕੋਈ ਕਮ ਸੇ ਕਮ ਮੇਰੇ ਨੂੰ ਸੋਚਣਾ ਚਾਹੀਦਾ ਸੀ ਵੀ ਕੁੜੀ ਵਿਆਹੁਣ ਡਈ ਆ।
ਮੰਮੀ, ਮੈਨੂੰ ਤਾਂ ਆਪ ਨਹੀਂ ਸੀ ਪਤਾ ਵੀ ਇਹਨਾਂ ਕੱਖ ਪਾਉਣਾ ਹੀ ਨਹੀਂ ਆ, ਇੰਨੇ ਇਹ ਲੁੱਟੇ ਆ।
ਗੱਲ ਕਰ ਲਈਦੀ ਹੁੰਦੀ ਆ, ਨਹੀਂ ਤਾਂ ਸਾਨੂੰ ਕੀ ਲੋੜ ਸੀ, ਮੁੰਡਾ ਕਿਤੇ ਹੋਰ ਤੇ ਵਿਆਹ ਲੈਂਦੇ।
ਚੱਲ ਮੰਮੀ ਛੱਡ ਹੁਣ, ਜੋ ਵੀ ਹੋਣ ਡਿਆ ਨਾ, ਚੁੱਪ ਕਰ। ਮੰਮੀ ਵਿਆਹ ਹੋਣ ਦੇ, ਚੁੱਪ ਕਰ। ਉਹ ਜਿਹੜੀ ਮਾਈ ਵਿਚੋਲਣ ਆ ਨਾ, ਇਹਨੂੰ ਤਾਂ ਫੇਰ ਗੱਲ ਕਰਾਂਗੇ ਤੇ ਇਹਨਾਂ ਦੇ ਘਰਦਿਆਂ ਨਾਲ ਵੀ ਕਰਾਂਗੇ। ਮੈਨੂੰ ਤਾਂ ਆਂਦੇ ਸੀ ਪਾਉਣਾ ਵਾ ਸਭ ਕੁਝ।
ਹੱਦ ਹੋ ਗਈ ਆ।
ਚੱਲ ਮੰਮੀ ਆ ਜਾ, ਚੰਗੇ ਨਹੀਂ ਲੱਗੀਦਾ।
ਚੱਲ ਆ ਹੁਣ, ਸੂਟਰੀ ਤੋਂ ਮੈਂ ਔਖੀ ਹਾਂ।
ਨੀ ਗੱਲ ਸੁਣ ਲੈ ਹੁਣ ਮੇਰੀ, ਇਹ ਨਾ ਹੋਵੇ ਤੂੰ ਵਿਆਹ ਦੇ ਚਾਅ ਚੁੱਟਦੀ ਫਿਰੇ ਤੇ ਜਿਹੜਾ ਮਸਲਾ ਨਾ ਆਪਣਾ ਮੇਨ, ਉਹ ਤੇ ਚੇਤਾ ਵਾ ਤੇਰਾ ਭੁੱਲ ਗਈ ਆਪਣੀ।
ਮੰਮੀ, ਮੈਨੂੰ ਸਾਰਾ ਕੁਝ ਪਤਾ ਵਾ।
ਤੇ ਮੰਮੀ, ਚੁੱਪ ਕਰ ਜਾਓ ਅੱਜ ਦੇ ਦਿਨ ਤੇ, ਉਹਦਾ ਵਿਆਹ ਹੈ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ।
ਤੂੰ ਚੁੱਪ ਕਰਕੇ ਬਹਿ ਜਾ, ਨੀ ਬੋਲਣ ਦੀ ਲੋੜ ਨਹੀਂ, ਜ਼ੁਬਾਨ ਖਿੱਚ ਦੂੰਗੀ, ਠੀਕ ਹੈ ਨਾ? ਵਿਆਹ ਪਤਾ ਪਿਆਰ ਤੇ ਕੀਤਾ ਤੇ ਕਿੰਨਾ ਖਰਚਾ ਲੱਗਾ ਵਾ, ਇਹ ਸਾਨੂੰ ਪਤਾ ਦੋਵਾਂ ਜੀਆਂ ਨੂੰ, ਆਪਾਂ ਕਿੱਦਾਂ ਟਾਈਮ ਸਾਰਿਆ ਵਾ।
ਮੰਮੀ, ਚੁੱਪ ਕਰ ਜੀ ਨਾ, ਗੁੱਸਾ ਕਿਉਂ ਕਰਨ ਦੇ ਹੋ? ਮੈਨੂੰ ਸਾਰਾ ਕੁਝ ਪਤਾ ਵਾ, ਮੈਂ ਕਿਹੜਾ ਕੁਝ ਭੁੱਲ ਗਈ ਆ ਜਾਂ ਮੇਰੇ ਅੱਖਾਂ ਤੋਂ ਪਰੋਖੇ ਕੁਝ ਹੋਇਆ? ਮੈਨੂੰ ਸਭ ਕੁਝ ਪਤਾ ਵਾ ਤੇ ਮੈਂ ਧਿਆਨ ਰੱਖਾਂਗੀ ਆਪਣੇ ਭਰਾ ਦਾ। ਮੈਂ ਨਹੀਂ ਰੱਖਣਾ ਤੇ ਹੋਰ ਫਿਰ ਕਿੰਨੇ ਰੱਖਣਾ ਵਾ?
ਮੈਂ ਤਾਂ ਕਹਿਣ ਡਈ ਆ ਪੁੱਤ ਵੀ ਚੇਤਾ ਰੱਖੀ, ਭੁੱਲ ਨਾ ਜਾਵੀਂ, ਕੁੜੀਆਂ ਵਿਆਹ ਕਰਾ ਕੇ ਭੁੱਲ ਜਾਂਦੀਆਂ ਹੁੰਦੀਆਂ ਵਾ।
ਉਹ ਮੰਮੀ, ਉਹ ਹੋਰ ਹੁੰਦੀਆਂ ਨੇ, ਤੁਹਾਨੂੰ ਆਪਣੀ ਧੀ ਤੇ ਯਕੀਨ ਨਹੀਂ ਹੈਗਾ?
ਯਕੀਨ ਤੇ ਮੈਨੂੰ ਪੂਰਾ ਵਾ, ਪਰ ਨਾ ਸੋਚ ਪਿੱਛੇ ਰੱਖੀ ਆਪਣੀ।
ਚੱਲ ਨਵ ਆ ਚੱਲੀਏ, ਮੰਮੀ ਵੀ ਗੱਲ ਨਹੀਂ ਛੱਡਦੇ, ਕੋ ਕਰੀ ਜਾ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਤੂੰ ਚੁੱਪ ਕਰ।
ਓਏ ਆਓਗਾ, ਉਹ ਢੀਕਣ ਡੇ ਆ।
ਉਹ ਤੇ ਗੱਲ ਠੀਕ ਆ, ਅੱਜ ਤੇ ਆਪਣੀ ਧੀ ਨੂੰ ਪਿਆਰ ਦੇ ਦੋ, ਅੱਜ ਤੁਰ ਚੱਲੀ ਆ।
ਤੁਸੀਂ ਮੁੜ ਮੁੜ ਫਾਹ ਨੂੰ ਜਾਂਦੀਆਂ ਜੇ। ਉਹ ਚੱਲ ਕੋਈ ਗੱਲ ਨਹੀਂ, ਆ ਹੀ ਜਾਣਾ ਫਿਰ ਫਿਰ ਆਪਾਂ ਕੋਈ ਗੱਲ ਨਹੀਂ।
ਚਲੋ ਫਿਰ ਡੀਕਣ ਡੇ, ਆਜੋ ਫਿਰ।
ਚਲੋ ਚਲੋ, ਉਹ ਢੀਕਣ ਡੇ, ਮੈਂ ਤੁਹਾਡੇ ਮੂੰਹ ਵੱਲ ਵੇਖਣ ਡਿਆ, ਮੈਂ ਕਿਹਾ ਹੁਣ ਆਉਂਦੀਆਂ ਹੁਣ ਆਉਂਦੀਆਂ।
ਚਲੋ ਮੰਮੀ, ਉਹ ਦੇ।
ਚਲੋ ਚਲੋ। ਚੁੱਪ ਕਰ ਜਾ, ਚੁੱਪ ਕਰ ਜਾ ਮੇਰੀ ਧੀ।
ਮੈਂ ਕਿਹਾ ਵੇਖਾਂ ਕਿੱਦਾਂ ਬਾਗਾ ਕੱਢਣ ਡਈ ਆ।
ਪੁੱਤ ਤੂੰ ਏਦਾਂ ਕਰੇਂਗੀ ਨਾ ਤੇ ਫਿਰ ਮੈਂ ਕਿੱਦਾਂ ਰਹਿਣਾ ਤੇਰੇ ਬਿਨਾਂ? ਥੋੜਾ ਜਿਹਾ ਸੋਚ ਆਪਣੀ ਮਾਂ ਬਾਰੇ ਵੀ, ਨਹੀਂ ਰੋਈਦਾ ਹੁੰਦਾ ਇੰਨਾ।
ਮੰਮੀ ਚੁੱਪ ਕਰ, ਘਰ ਜਾ ਕੇ ਜਿਹੜੀ ਗੱਲ ਕਰਨੀ ਘਰ ਜਾ
ਮੰਮੀ, ਮੇਰਾ
ਮੇਰੀ ਗੱਲ ਸੁਣ,
ਕੇ ਕਰ ਲਈ।
ਨਹੀਂ ਦਿਲ ਕਰਨ ਦਿਆ।
ਪੁੱਤ ਮੇਰਾ ਕਿਹੜਾ ਕਰਨ ਡਿਆ ਵਾ,
ਦੱਸਾਂਗੇ ਘਰ ਜਾ ਕੇ।
ਕੁਝ ਨਹੀਂ ਵੀਰ, ਘਰ ਜਾ ਕੇ ਦੱਸਾਂਗੇ।
ਪਰ ਮਜਬੂਰੀ ਆ ਪੁੱਤ, ਧੀਆਂ ਤੋਰਨੀਆਂ ਪੈਂਦੀਆਂ, ਨਹੀਂ ਰੱਖੀਆਂ ਜਾਂਦੀਆਂ ਘਰ।
ਤੁਸੀਂ ਕੀ ਮੂੰਹ ਜੋੜੇ?
ਚੁੱਪ ਕਰ ਜਾ ਮੇਰੀ ਧੀ, ਚੁੱਪ ਕਰ ਜਾ। ਜੀ ਨਹੀਂ ਕਰਨ ਡਿਆ ਧੀ।
ਚਲੋ ਮਾਸੀ ਜੀ, ਕੋਈ ਗੱਲ ਨਹੀਂ, ਆ ਜਾਇਆ ਕਰਨਗੇ, ਲਾਗੇ ਤਾਂ ਹੈਗੇ ਆ।
ਚਲ ਕੋਈ ਨੀ ਪੁੱਤ, ਧਿਆਨ ਰੱਖਿਓ ਮੇਰੀ ਧੀ ਦਾ।
ਚਲੋ ਠੀਕ ਅਮਨ, ਅਮਨ ਛੱਡੋ ਪਰੇ ਜਾਣ।
ਕੋਈ ਗੱਲ ਨਹੀਂ, ਧਿਆਨ ਹੀ ਮਾਸੀ ਜੀ ਰੱਖਾਂਗੇ।
ਚਲੋ ਬੈਠੋ।
ਭੈਣ ਜੀ, ਹੱਥ ਜੋੜਦੀ ਆ ਤੁਹਾਡੇ ਗਾੜੀ, ਮੇਰੀ ਧੀ ਦਾ ਧਿਆਨ ਰੱਖਿਓ।
ਕੋਈ ਨੀ ਭੈਣ ਜੀ, ਜਿੱਦਾਂ ਦੀ ਮੇਰੀ ਗੁਰਲੀਨ ਆ ਨਾ, ਉਦਾਂ ਦੀ ਨਵਦੀਪ ਆ। ਇਹੋ ਜਿਹਾ ਕੋਈ ਫਿਕਰ ਨਹੀਂ ਕਰਨਾ ਤੁਸੀਂ, ਠੀਕ ਆ?
ਮੇਰੇ ਜਿਗਰ ਦਾ ਟੁਕੜਾ ਵਾ ਭੈਣ ਜੀ, ਸੰਭਾਲ ਕੇ ਰੱਖਿਓ।
ਬਸ ਰੋਣਾ ਨਹੀਂ।
ਚਲੋ ਠੀਕ ਹੈ ਭਾਈ।
ਚੰਗਾ ਭਾਈ, ਮੇਰੀ ਭੈਣ ਦਾ ਨਾ ਧਿਆਨ ਰੱਖੋ, ਲਾਡਾਂ ਨਾਲ ਮੈਂ ਪਾਲੀ ਹੈ।
ਕੋਈ ਨਹੀਂ, ਚੰਗਾ।
ਚੰਗਾ ਚੰਗਾ ਪੁੱਤ।
ਚਲੋ ਠੀਕ।
ਚੰਗਾ ਪੁੱਤ, ਧਿਆਨ ਰੱਖੀ ਮੇਰੀ ਧੀ ਦਾ।
ਭਾਬੀ ਜੀ ਬਸ ਕਰੋ, ਮੇਕਅਪ ਸਾਰਾ ਖਰਾਬ ਹੋ ਜਾਣਾ ਵਾ। ਘਰ ਜਾ ਕੇ ਤੁਹਾਨੂੰ ਪਤਾ ਕਈ ਹਜੇ ਪੋਚ ਪਾਚ ਵੀ ਬਣਨੇ, ਕਈ ਸਗਨ ਹੋਣੇ ਆ।
ਨਵਦੀਪ।
ਮੰਮੀ ਜੀ, ਮੇਰਾ ਨੀ ਦਿਲ ਕਰਨ ਡਿਆ ਤੁਹਾਨੂੰ ਛੱਡ ਕੇ ਜਾਣ ਨੂੰ।
ਪੁੱਤ ਮੇਰਾ ਕਿਹੜਾ ਕਰਨ ਡਿਆ ਵਾ ਤੈਨੂੰ ਕੱਲਣ ਨੂੰ? ਕਿੰਨੀ ਲਾਡਾਂ ਨਾਲ ਪਾਲੀ ਆਪਣੀ ਧੀ ਮੈਂ, ਪੁੱਤ ਧਿਆਨ ਰੱਖੀ ਤੂੰ ਇਹਦਾ।
ਕੋਈ ਗੱਲ ਨੀ ਮਾਸੀ ਜੀ, ਧਿਆਨ ਰੱਖਾਂਗੇ। ਤੁਸੀਂ ਏਦਾਂ ਨਾ ਕਰੋ, ਕੋਈ ਗੱਲ ਨੀ, ਛੇਤੀ ਛੇਤੀ ਘੱਲ ਦਿਆ ਕਰਾਂਗੇ।
ਅੱਜ ਮੇਰੇ ਤੂੰ ਪੈਣ ਡਈ ਕਲੇਜੇ ਨੂੰ, ਮੈਨੂੰ ਪਤਾ ਨਹੀਂ ਲੱਗਣ ਡਿਆ ਮੈਨੂੰ ਕੀ ਹੋਣ ਡਿਆ ਵਾ।
ਮੰਮੀ।
ਧਿਆਨ ਰੱਖੀ ਪੁੱਤ ਮੇਰੀ ਧੀ ਦਾ।
ਕੋਈ ਗੱਲ ਨੀ ਮਾਸੀ ਜੀ, ਧਿਆਨ ਰੱਖਾਂਗੇ।
ਨਾ ਖਿਆਲ ਰੱਖੀ ਆਪਣਾ। ਇੱਕ ਮਿੰਟ ਤੇ ਖਲੋ ਜਾ, ਮੈਨੂੰ ਮਿਲ ਤੇ ਲੈਣ ਦੋ ਆਪਣੀ ਧੀ ਨੂੰ। ਧਿਆਨ ਰੱਖੀ ਮੇਰੀ ਧੀ ਦਾ ਪੁੱਤ। ਚੰਗਾ ਭੈਣ ਜੀ, ਮੇਰੀ ਫੁੱਲਾਂ ਵਰਗੀ ਧੀ ਆ, ਧਿਆਨ ਰੱਖਿਓ ਭੈਣ ਜੀ ਮੇਰੀ ਧੀ ਦਾ।
ਭੈਣ ਜੀ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ, ਕਿਉਂ ਇਹਨਾਂ ਦਿਲ ਛੱਡਣ ਦੇ ਜੇ? ਕੋਈ ਲੋੜ ਨਹੀਂ ਰੋਣ ਦੀ। ਮੇਰੀ ਧੀ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਆ, ਠੀਕ ਆ?
ਪਤਾ ਨਹੀਂ ਭੈਣ ਜੀ, ਅੱਜ ਤੇ ਆਉਣ ਲੱਗੀ ਜਿਵੇਂ ਤੱਕ ਟੁਕੜਾ ਹੀ ਕੱਢ ਕੇ ਲੈ ਚੱਲਿਆ ਮੇਰਾ।
ਨਾ ਰੋ ਮੇਰੀ ਭੈਣ, ਕੋਈ ਗੱਲ ਨਹੀਂ। ਜਿਹੜੀਆਂ ਧੀਆਂ ਨਾ ਜਦੋਂ ਜਵਾਨ ਹੋ ਜਾਣ, ਵਿਆਹੁਣੀਆਂ ਪੈਂਦੀਆਂ, ਸਹੁਰੇ ਵੀ ਜਾਣਾ ਹੁੰਦਾ, ਠੀਕ ਆ?
ਚੰਗਾ ਮਾਸੀ ਜੀ, ਧਿਆਨ ਰੱਖਿਓ ਸਾਡੀ ਲਵ ਦਾ।
ਚੰਗਾ, ਠੀਕ ਆ।
ਚੰਗਾ।
ਠੀਕ ਹੈ ਚੰਗਾ ਪੁੱਤ, ਭੈਣ ਬਣਾ ਕੇ ਰੱਖੀ ਆਪਣੀ, ਚੰਗਾ। ਕੋਈ ਨੀ, ਦਰਾਣੀ ਨਾ ਸਮਝੀ, ਭੈਣ ਹੀ ਸਮਝੀ।
ਮੰਮੀ ਵਧਾਈ ਹੋਏ ਤੁਹਾਨੂੰ ਹੁਣ।
ਵਧਾਈਆਂ ਹੁਣ ਬਹੁਤੀਆਂ ਬਹੁਤੀਆਂ ਵਧਾਈ ਹੋਏ ਮੇਰੇ ਪੁੱਤ ਨੂੰ। ਹੈਂ,
ਤੁਹਾਨੂੰ ਮੰਮੀ ਬਹੁਤ ਸਾਰੀਆਂ।
ਚਲੋ
ਹੁਣ ਇਹ ਮੰਮੀ
ਚਲੋ ਵਧਾਈ ਹੋਏ ਤੁਹਾਨੂੰ।
ਵਧਾਈ ਹੋਏ ਸਾਰਿਆਂ ਨੂੰ।
ਨੂੰਹ ਦੇ ਪੱਕ- ਪੱਕੀਆਂ ਹੱਥ ਦੀਆਂ ਖਾਇਓ ਰੋਟੀਆਂ।
ਉੱਥੇ ਇਹੋ ਟਾਈਮ ਤੇ ਡਿੱਕੀ ਦਾ ਵਾ, ਕਿੰਨੇ ਚਿਰਾਂ ਦੇ ਨਿਆਣੇ ਜੰਮੀ ਦੇ ਆ, ਪਾਲੀ ਦੇ ਆ, ਵੱਡੇ ਕਰੀ ਦੇ ਆ, ਤਾਂ ਆਖੀਦਾ ਮਹਾਰਾਜ ਟਾਈਮ ਲਿਆ ਤੇ ਕਿਤੇ ਅਸੀਂ ਵੀ ਆਹ ਦਿਨ ਵੇਖੀਏ।
ਸੁੱਖ ਦੀ ਘੜੀ ਆ ਗਈ ਆ ਮੰਮੀ।
ਬਸ ਬਸ ਪੁੱਤ, ਚੱਲ ਸ਼ੁਕਰ ਆ, ਪਰਮਾਤਮਾ ਹਰ ਇੱਕ ਤੇ ਲਿਆਵੇ।
ਉਹ ਚਲੋ ਫਿਰ ਹੁਣ ਬਿਠਾ ਉਹਨਾਂ ਨੂੰ ਕਿਤੇ ਅੱਗੇ ਜਾ ਕੇ, ਕਿ ਹੁਣ ਗੱਲਾਂ ਹੀ ਕਰੀ ਜਾਏਂਗੀ।
ਅੱਜ
ਨੀ ਗੱਲ ਸੁਣ ਮੇਰੀ, ਬੁਰਕੀਆਂ ਦੇਣ ਲੱਗੀ ਐ?
ਹਾਂਜੀ ਦੱਸੋ। ਹਾਂਜੀ ਹਾਂਜੀ।
ਜਿਹੜੀ ਵੱਡੀ ਨੂੰਹ ਉਹਨੂੰ ਥੋੜੀ ਪਿਛਾਂਹ ਰੱਖੀ।
ਕਿਉਂ, ਕੀ ਗੱਲ ਬੀਜੀ?
ਪੰਜ ਸਾਲ ਹੋਏ ਕਿ ਨਿਆਣਾ ਹੋਇਆ, ਇਹ ਵੀ ਬੜਾ ਵਿਚਾਰ ਵੱਡਾ ਹੁੰਦਾ ਵਾ।
ਲੈ ਬੀਜੀ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ, ਚੰਗਾ ਹੋਇਆ ਤੁਸੀਂ ਦੱਸ ਦਿੱਤਾ, ਪਰ ਮੈਂ ਨਹੀਂ ਓਦਾਂ ਕਦੀ ਇਹੋ ਜਿਹੇ ਵਿਚਾਰਾਂ ਕੀਤਾ।
ਨਹੀਂ, ਉਹਨੂੰ ਥੋੜਾ ਪਿਛਾਂਹ ਰੱਖੀ। ਨਵੀਂ ਸਮਝ ਜਿਹੜੀ ਆਈ ਹੈ ਮਹਾਰਾਜ ਚਲੋ ਹੁਣ ਵਾਧਾ ਪਾਵੇ ਅੱਗੇ।
ਚਲੋ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਤੁਸੀਂ ਕਹੀ ਹੈ ਨਾ, ਮੈਂ ਪੱਲੇ ਵੀ ਬੰਨ ਲਾਂਗੀ। ਉਹਦਾ ਮੈਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ, ਜੇ ਤੁਸੀਂ ਨਾ ਦੱਸਦੇ ਮੈਂ ਨਹੀਂ ਵਿਚਾਰ ਕਰਨਾ।
ਚੱਲ ਦੇ ਬੁਰਕੀਆਂ, ਜਿਹੜੀ ਮੈਂ ਤੈਨੂੰ ਗੱਲ ਆਖੀ ਹੈ ਜ਼ਰੂਰ ਕਰੀ।
ਚਲੋ ਠੀਕ ਆ, ਕੋਈ ਨੀ। ਆ ਚੰਗੇ ਵੇਲੇ ਬੀਜੀ ਨੇ ਮੈਨੂੰ ਦੱਸ ਦਿੱਤਾ, ਜੇ ਮੈਨੂੰ ਨਾ ਨਾ ਦੱਸਦੀ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ, ਨਾ ਕਦੀ ਵਹਿਮ ਭਰਮ ਕੀਤੇ ਨੇ। ਤੇ ਓਦਾਂ ਇੱਕ ਗੱਲ ਹੋਰ ਆ, ਵਿਆਹ ਲੰਘਦਾ ਨਾ ਤੇ ਇੱਕ ਵਾਰੀ ਬੀਜੀ ਨੂੰ ਸੱਦ ਕੇ ਤੇ ਪੁੱਛਣਾ ਕਿ ਆਹ ਕਿਹੜੀ ਸਾਡੀ ਬੇਇੱਜ਼ਤੀ ਕਰਾਈ ਆ, ਨਾ ਕੋਈ ਛਾਪ, ਨਾ ਕੋਈ ਲੈਣਾ, ਨਾ ਕੋਈ ਦਿੱਤਾ ਹੈ। ਇੱਕ ਮੇਰਾ ਜਵਾਈ ਸੀ, ਕਮ ਸੇ ਕਮ ਤੁਸੀਂ ਉਹਦੀ ਮਿਲਣੀ ਕਰ ਛੱਡੋ, ਹੱਦ ਕਰ ਛੱਡੀ ਹੈ। ਹਜੇ ਕਹਿੰਦੇ ਸਾਰਾ ਕੁਝ ਦੇਣਾ, ਸਾਰਾ ਕੁਝ ਦੇਣਾ, ਤੇ ਦਸ ਪੈਰ ਪਹਿਲਾਂ ਤੁਸੀਂ ਮਿਲਣੀਆਂ ਤਾਂ ਕਰ ਛੱਡੋ। ਲੈ ਹਾਂ, ਮੇਰਾ ਨੂੰਹ ਪੁੱਤ ਏਡੇ ਸੋਹਣੇ ਲੱਗਣ ਡਏ ਆ। ਹੈਂ, ਵੇਖੀ ਹਾਂ ਜਦੋਂ ਆਂਢ ਗੁਆਂਢ ਸਾਰਿਆਂ ਨੇ ਵੇਖਿਆ, ਆਖਣਾ ਏਡੀ ਸੋਹਣੀ ਨੂੰਹ ਲਿਆਂਦੀ ਆ, ਜਿੱਦਾਂ ਦਾ ਪੁੱਤ ਸੀ ਓਦਾਂ ਦੀ ਨੂੰਹ ਮਿਲ ਗਈ ਮੈਨੂੰ। ਹੈਂ, ਕੋਈ ਗੱਲਬਾਤ ਕਰ ਵੇ, ਤੂੰ ਤਾਂ ਹੁਣੇ ਕੂਣੋਂ ਹਟ ਗਿਆ ਵਾ।
ਮੈਂ ਗੱਲਬਾਤ ਕੀ ਕਰਨੀ ਮੰਮੀ?
ਹਾਂ ਪੁੱਤ, ਜਾ ਤੂੰ ਕੋਈ ਬਾਹਰ ਅੰਦਰ ਕੰਮ ਕੁੰਮ ਵੇਖ, ਕਿੰਨਾ ਮੇਲ ਸੁੱਖ ਨਾ ਆਇਆ ਵਾ, ਕਿਤੇ ਹਲਵਾਈਆਂ ਵੱਲ ਜਾ, ਕੋਈ ਕੰਮ ਕਾਰ ਕਰਾਓ, ਇੱਥੇ ਬੈਠਿਆ ਨੀ ਸਰਨਾ। ਜਾ ਗੁਰਲੀਨ ਨੂੰ ਘੱਲ, ਉਹਨੂੰ ਕਹਿ ਮਠਿਆਈ ਲੈ ਕੇ ਆ।
ਕਲਾਉਣੀ।
ਜਾ ਬਾਹਰ ਦਾ ਵੇਖ ਤੂੰ, ਕੋਈ ਗੱਲ ਨੀ। ਮੇਰੀ ਧੀ ਨੂੰ ਗਰਮੀ ਤੇ ਨੀ ਲੱਗਣ ਡਈ?
ਨਹੀਂ ਮੰਮੀ।
ਪਰ ਮੰਮੀ ਮੈਨੂੰ ਲੱਗਣ ਡਈ ਆ, ਮੈਂ ਲਾਹ ਨਾ ਦਵਾਂ?
ਰੁਕ ਜਾ ਹਲੇ ਘੜੀ, ਇੰਨੀ ਰੀਝ ਚਾਅ ਨਾਲ ਕੱਪੜੇ ਬਣਾਇਆ, ਘੜੀ ਰੀਝ ਤੇ ਲਾ ਲਾ ਹੁਣ।
ਪਰ ਗਰਮੀ ਜੀ ਬੜੀ ਲੱਗਣ ਡਈ ਸੀ ਨਾ।
ਕੋਈ ਗੱਲ ਨੀ, ਅਸੀਂ ਲਾਤਾ। ਆ ਜਾ ਮੇਰੀ ਧੀ ਤੂੰ ਵੀ, ਹੈਂ, ਆ ਜਾ, ਬਹਿ ਜਾ।
ਜਸਵਿੰਦਰ ਦੇ ਬੁਰਕੀਆਂ।
ਆਹ ਵੇਖੋ ਲੱਗੇ ਬੀਜੀ।
ਨੀ ਬੋਲੋ ਨੀ ਗਾਉਣ ਕੁੜੀਓ। ਗਰਾਈਆਂ ਲੈ ਲੈ ਨੀ ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ, ਨੀ ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ।
ਖਾ ਲਾ ਮੇਰਾ ਪੁੱਤ, ਬਥੇਰਾ ਮਿੱਠੇ ਦਾ ਸ਼ੌਕੀਨ ਆ। ਲੈ ਪੁੱਤ, ਤੂੰ ਵੀ ਖਾ ਰੱਜ ਕੇ।
ਨਹੀਂ ਮੰਮੀ ਜੀ, ਮੈਂ ਨਹੀਂ।
ਇਹ ਘਰ ਚ ਲੂਣ ਨਹੀਂ ਕੋਈ ਵੀ ਇੰਨਾ ਖਾਂਦਾ, ਜ਼ਿਆਦਾ ਮਿੱਠਾ ਹੀ ਖਾਂਦੇ ਨੇ। ਠੀਕ ਆ, ਲੈ ਖਾ ਥੋੜੀ ਬਹੁਤੀ।
ਭਾਬੀ ਜੀ, ਤੁਸੀਂ ਕਾਹਤੋਂ ਇੰਨਾ ਸੰਗੀ ਜਾਣ ਡੇ ਹੋ? ਤੁਹਾਡਾ ਆਪਣਾ ਘਰ ਆ, ਖੁੱਲ ਕੇ ਖਾਓ। ਮੰਮੀ, ਹੁਣ ਤੁਸੀਂ ਪਿੱਛੇ ਹੋ ਜਾਓ, ਮੈਂ ਫੋਟੋ ਲਵਾਉਣੀ ਮੈਂ ਵੀ ਵੀਰ ਭਾਬੀ ਨਾਲ।
ਲੈ ਹਾਂ, ਤੇਰਾ ਤੇ ਉੱਥੇ ਵੀ ਨਹੀਂ ਫੋਟੋਆਂ ਨਾਲ ਰੱਜ ਹੋਇਆ। ਲੈ ਆ ਜਾ ਮਿਸਤੀ, ਬਹੁਤ ਇਹਨੂੰ ਸ਼ੌਕੀਨ ਵਾ ਫੋਟੋਆਂ ਦੀ। ਲੈ ਪੁੱਤ, ਬਹਿ ਜਾ।
ਲਵ ਫੋਟੋ ਖਿੱਚਿਓ, ਮੈਂ ਸਟੇਟਸ ਲਾਉਣਾ, ਸੋਹਣੀ ਜਿਹੀ ਖਿੱਚਿਓ। ਅਰੇ ਵੀਰ, ਤੂੰ ਲੈ ਲਾ, ਉਹ ਲੈ ਲਾ।
ਮੈਂ ਖਾ ਲਈ ਅੱਗੇ ਵੀ। ਉਹ ਨਹੀਂ ਨਹੀਂ, ਬਸ ਬਸ।
ਇਹ ਤਾਂ ਆਉਂਦਿਆਂ ਹੀ ਡੈ ਪਿਆ ਵੇਖ ਭੈਣਾ, ਸਾਡੇ ਹੱਥੋਂ ਖਾਣ ਨਹੀਂ ਡਿਆ।
ਮੈਂ ਖਾ ਤੇ ਲਈ, ਕਿੰਨੀ ਕੁ ਹੋਰ ਖਾਈ ਜਾਵਾਂ? ਕੋਈ ਨਹੀਂ, ਤੂੰ ਫੋਟੋ ਖਿਚਾ।
ਪਿੰਦਰ ਸਿੰਘ, ਆ ਜਾ ਹੁਣ ਬਾਹਰ, ਉਹ ਯਾਰ ਦੋਸਤਾਂ ਨੂੰ ਮਿਲ ਲਾ ਜਿਹੜੇ ਤੇਰੀ ਵੇਟ ਕਰਨ ਦੇ ਆ।
ਆ ਗਿਆ ਭਾਜੀ।
ਭਾਬੀ ਜੀ, ਗਰਮੀ ਨੀ ਲੱਗਣ ਡਈ? ਬੜਾ ਭਾਰਾ ਸੂਟ ਪਾਇਆ ਤੁਸੀਂ।
ਉਹ ਤੇ ਦੀਦੀ ਜੀ ਤੁਹਾਡੀ ਗੱਲ ਸਹੀ ਆ, ਪਰ ਹੁਣ ਫਿਰ ਤੁਹਾਨੂੰ ਵੀ ਪਤਾ ਪਾਉਣਾ ਤੇ ਪੈਣਾ ਹੀ ਹੈ।
ਹੋਰ ਜਦੋਂ ਤੁਹਾਨੂੰ ਗੱਡੀ ਤੋਂ ਉਤਾਰਿਆ ਨਾ, ਲੋਕ ਖੜ ਖੜ ਵੇਖਣ ਡੇ ਸੀ ਤੇ ਤੁਸੀਂ ਬੜੇ ਹੀ ਸੋਹਣੇ ਲੱਗਣ ਡੇ ਅੱਜ।
Thank you.